ਦੇਖੋ, ਜਿਹੜਾ ਅੱਜ ਦਾ ਧਰਨਾ ਅਸੀਂ ਦਿੱਤਾ ਹੈ, ਅੱਜ, ਆਜੋ ਰਾਹੁਲ ਜੀ, ਅੱਜ ਤੋਂ 2 ਦਿਨ ਪਹਿਲਾਂ ਅਸੀਂ ਇੱਕ ਰਿਟਨ ਕੰਪਲੇਂਟ ਕੀਤੀ ਸੀ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ। ਕੋਈ ਵੀ ਵਿਅਕਤੀ ਕਿਤੇ ਵੀ ਕਤਲ ਹੋ ਜਾਂਦਾ ਹੈ, ਉਹਦੀ ਕੰਪਲੇਂਟ ਦੇ ਸਕਦਾ ਹੈ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹੈ ਔਰ ਨੌਜਵਾਨ ਦੀ ਮੈਂ ਪਾਰਲੀਮੈਂਟ ਦਾ ਜਿੱਥੋਂ ਚੁਣਾਵ ਲੜਿਆ ਬਠਿੰਡੇ ਤੋਂ, ਉਹਦੇ ਵਿੱਚ ਮੌੜ ਹਲਕਾ ਆਉਂਦਾ ਹੈ, ਜਿੱਥੋਂ ਇਸ ਨੌਜਵਾਨ ਦੀ ਮੌਤ ਹੋਈ ਹੈ। ਮੈਂ ਰਿਟਨ ਕੰਪਲੇਂਟ ਦਿੱਤੀ। ਇਹ ਰਿਟਨ ਕੰਪਲੇਂਟ ਹੈ, ਮੇਰੇ ਸਾਈਨਾਂ ਦੇ ਥੱਲੇ ਕੰਪਲੇਂਟ ਹੈ, ਮੰਗ ਪੱਤਰ ਨਹੀਂ ਹੈ। ਕਈ ਮੰਗ ਪੱਤਰ ਲਿਖੀ ਜਾਂਦੇ ਆ, ਕੋਈ ਕਹੀ ਜਾਂਦਾ ਅਰਜੀ ਹੈ। This is a written complaint. ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ। ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼, ਇਹ ਮੈਂ ਵੇਰਵਾ ਦਿੱਤਾ ਹੈ, ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ 2012 ਦਾ ਹੈ। ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲਅੰਦਾਜ਼ੀ ਕਰਕੇ FIR ਦਰਜ ਕਰਾਈ, ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ, ਉਹ ਕਿਹਨੇ ਮਾਰਿਆ ਹੈ? ਉੱਥੇ 5000 ਤਾਂ ਪੁਲਿਸ ਮੁਲਾਜ਼ਮ ਹੈ, 15-20 ਹਜ਼ਾਰ ਉੱਥੇ ਕਿਸਾਨ ਬੈਠਾ ਹੈ। ਬੰਦਾ ਕੌਣ ਮਾਰ ਗਿਆ ਇਸ ਆੜ ਦੇ ਵਿੱਚ ਆ ਕੇ? ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ। ਸੋ ਕਿਸੇ ਨੇ ਤਾਂ ਕਤਲ ਕੀਤਾ, ਤੁਸੀਂ FIR ਦਰਜ ਕਿਉਂ ਨਹੀਂ ਕੀਤੇ? ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ। ਦੂਸਰੀ ਗੱਲ, ਉਹ ਕੋਈ ਕਹਿੰਦਾ ਜੁਰਿਡਿਕਸ਼ਨ ਜਿਹੜੀ ਸੀਗੀ ਉਹ ਬਣਦੀ ਸੀ ਹਰਿਆਣਾ ਦੀ। ਉਹ ਯਾਰ, ਹਰਿਆਣਾ 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਹਨੇ ਕਰਨਾ ਹੈ? ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਧੱਕਾ ਹੈ। ਅੱਜ ਅਸੀਂ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? SSP ਸਾਹਿਬ, ਮੈਂ ਕੰਪਲੇਂਟ ਦਿੱਤੀ ਸੀ ਤੁਹਾਨੂੰ, WhatsApp ਵੀ ਕੀਤੀ ਸੀ ਅੱਜ ਤੋਂ ਠੀਕ 2 ਦਿਨ ਪਹਿਲਾਂ ਜੀ। ਤੇ ਹੁਣ ਵੀ ਮੈਂ ਉਹ ਕੰਪਲੇਂਟ ਲੈ ਕੇ, ਕੱਲ੍ਹ ਗੋਲਡੀ ਜੀ ਦੇ ਕੇ ਗਏ ਤੁਹਾਨੂੰ ਕੰਪਲੇਂਟ ਜੀ, ਤੁਹਾਡੇ ਆਫਿਸ 'ਚ, ਤੇ ਹੁਣ ਵੀ ਉਹ ਕੰਪਲੇਂਟ ਲੈ ਕੇ ਆਏ ਹਾਂ ਜੀ। ਅਸੀਂ ਇਹ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਕਤਲ ਕੀਤਾ ਹੈ, ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ, ਗੋਲੀ ਤਾਂ ਚੱਲੀ ਹੈ। ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ, ਉੱਥੇ ਹਰਿਆਣਾ ਦੀ 5000 ਪੁਲਿਸ ਫੋਰਸ ਹੈ, ਕਤਲ ਕੌਣ ਕਰ ਗਿਆ ਜੀ? ਉਹ ਸਾਡਾ ਮੋਰਲ ਜਿਹੜੀ ਹੈ ਉਹ ਰਾਈਟ ਬਣਦਾ ਹੈ। ਇਹ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਵੀ ਇਸ ਤਰ੍ਹਾਂ ਦਾ ਕੇਸ ਸੀ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਪਰਚਾ ਦਰਜ ਹੋਇਆ ਸੀ। ਮੈਂ ਉਹਦਾ ਵੇਰਵਾ ਵੀ ਪਾਇਆ ਕੰਪਲੇਂਟ ਦੇ ਵਿੱਚ। ਸੋ ਪਲੀਜ਼ ਸਾਡੀ ਇਹ ਬੇਨਤੀ ਹੈ ਵੀ ਆਹ ਕੰਪਲੇਂਟ ਸਾਡੇ ਕੋਲੇ ਲੈਣ ਵਾਸਤੇ ਡਿਪਟੀ ਸਾਹਿਬ ਆਏ ਹੈ, ਮਨੋਜ ਜੀ, ਤੁਸੀਂ ਤਾਂ ਅਵੇਲੇਬਲ ਨਹੀਂ ਹੈ, ਸਿੰਗਲਾ ਸਾਹਿਬ ਵੀ ਇੱਥੇ ਖੜੇ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡੀ ਮੰਗ ਹੈ ਜੀ, ਇਹ ਪਰਚਾ ਦਰਜ ਕਰ ਲਓ ਜੀ। ਹਾਂ, ਇਹ ਜ਼ਰੂਰੀ ਹੈ ਸਰਤਾਜ ਜੀ। ਤੁਸੀਂ ਦੇਖੋ ਪੰਜਾਬੀ ਹੋ, ਪੰਜਾਬ ਨੂੰ ਪਿਆਰ ਕਰਦੇ ਹੋ ਔਰ ਇਹ ਬਹੁਤ ਸਰਾਸਰ ਧੱਕਾ ਹੈ। ਉਹ ਲੰਘਦੀਆਂ ਇੱਥੇ, ਉਹ ਵਿਚਾਰੀਆਂ, ਮੁੰਡੇ ਦੀ ਭੈਣ ਵੀ ਇੱਥੇ ਆ ਗਈ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹਦੇ ਤੇ ਜ਼ਰੂਰ ਗੌਰ ਫਰਮਾਓ, ਇਹ ਸਰਾਸਰ ਧੱਕਾ ਹੈ ਜੀ। ਔਰ ਤੁਹਾਡੇ ਹੁੰਦਿਆਂ ਇਹ ਸਾਰੀ ਉਮਰ ਲੋਕ ਯਾਦ ਰੱਖਣਗੇ ਵੀ SSP Sangrur Sartaj ਨੇ ਪੰਜਾਬ ਦੇ ਪੁੱਤਾਂ ਦੀ ਰਾਖੀ ਰੱਖੀ।
ਚਲੋ, ਮੈਂ ਇਹ ਦਿੰਨਾ ਜੀ, ਇੱਕ ਮਿੰਟ, ਸਿੰਗਲਾ ਸਾਹਿਬ ਨਾਲ ਵੀ ਇੱਕ ਸੈਕਿੰਡ ਗੱਲ ਕਰੇ।
Hello. Hi, Sartaj ji, how are you? I'm fine. ਅੱਛਾ, ਬਸ ਮੈਂ ਇਹ ਜੋ ਪ੍ਰਧਾਨ ਜੀ ਨੇ ਕਿਹਾ ਹੈ, ਆਈਡੀਆ is ਯਾਰ ਕਿ ਆਪਾਂ ਤਾਂ ਪੰਜਾਬ ਦੇ ਵਸਨੀਕ ਹੈ ਤੇ ਪੰਜਾਬ ਦੇ ਕਿਸਾਨਾਂ ਦੀ ਪ੍ਰੋਟੈਕਸ਼ਨ ਕਰਨਾ ਵੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ, and it will be very appropriate if this FIR is registered at the earliest. At least it will send a very good signal ਨਾ in the whole country. ਤੇ ਤੁਸੀਂ you already ਨੋ ਆਪਣਾ ਦਾ ਖਨੌਰੀ ਬਾਰਡਰ ਆਪਣੇ ਜ਼ਿਲ੍ਹੇ 'ਚ ਪੈਂਦਾ ਹੈ, then you have Shambhu border, ਜਿੱਥੇ ਇੰਨੇ ਦਿਨਾਂ ਤੋਂ ਤਸ਼ੱਦਦ ਹੋ ਰਹੀ ਹੈ ਯਾਰ। ਤੋ ਇਸ ਕਰਕੇ I think you must speak to your DGP and the Chief Minister and get this case registered so that there is some kind of relief to the family and to the people of Punjab, and they should believe in the government. Thank you. Thank you so much. ਬਹੁਤ ਤੁਹਾਡਾ ਧੰਨਵਾਦ। Thank you.
ਸੋ ਮੈਂ ਕਰਦਾ ਜੀ, ਇੱਕ ਮਿੰਟ, ਮੈਂ ਗੱਲ ਕਰਦਾ। ਮੈਂ ਗੱਲ ਕਰ ਰਿਹਾ ਸੀ, ਉਹ ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ, ਉਹ ਕਿਹਨੇ ਕੀਤਾ ਹੈ? ਅਸੀਂ ਦਿੱਲੀ ਚਲੇ ਜਾਈਏ ਤੇ ਕੋਈ ਪੰਜਾਬੀ ਮਰ ਜਾਏ ਤੇ ਕੀ ਪਰਚਾ ਨਹੀਂ ਦਰਜ ਹੋਊਗਾ? ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਣ ਤੇ ਚਲਾਈ ਗਈ ਤੇ ਜੀਂਦ ਐਸਪੀ ਦੇ ਕਹਿਣ ਤੇ ਚਲਾਈ ਗਈ। ਮਾਲ ਗੋਦਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ, ਉਹਨੂੰ ਯੂਜ਼ ਕੀਤਾ ਜਾ ਰਿਹਾ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ, ਉਹ ਕਿਸਾਨ ਸੀ, ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ, ਮੈਂ ਜੰਮੂ ਕਸ਼ਮੀਰ ਰਿਹਾ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲਾਈਆਂ ਜਾ ਰਹੀਆਂ। ਉਹਦੇ ਸ਼ਰੇ 12 ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਭੰਨ ਗਿਆ, ਗੱਡੀਆਂ ਕੌਣ ਭੰਨ ਗਿਆ? ਸੋ ਇਹ ਸਰਾਸਰ ਸਾਡੇ ਨਾਲ ਧੱਕਾ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ, ਪਰਿਵਾਰ ਮੰਗ ਕਰ ਰਿਹਾ, ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਡੱਲੇਵਾਲ ਸਾਹਿਬ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ, ਬਾਈ ਨੇਮ ਪਰਚਾ ਦਰਜ ਕਰੋ, ਸਾਡਾ ਕੰਮ ਖਤਮ ਹੈ। ਅਸੀਂ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ, ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋਣਾ। ਇੱਕ ਦਿਨ ਨਹੀਂ, ਰੋਜ਼ ਮਰ ਰਿਹਾ ਸ਼ੁਭਕਰਨ। ਉਹਦੀ ਭੈਣ ਆਈ ਸੀ, ਹੁਣ ਤੁਸੀਂ ਦੇਖਿਆ ਹੋਣਾ, ਰੋਜ਼ ਮਰ ਰਿਹਾ ਕਿਉਂਕਿ ਹਜੇ ਅੰਤਿਮ ਸੰਸਕਾਰ ਹੀ ਨਹੀਂ ਹੋਇਆ। ਸੋ ਸਾਡੀ ਮੰਗ ਹੈ ਕਿ ਪਰਚਾ ਦਰਜ ਕਰਨ। ਕੁੱਤਾ ਮਰ ਜੇ ਨਾ ਕੁੱਤਾ, ਉਹਦਾ ਮੁਕੱਦਮਾ ਦਰਜ ਹੋ ਜਾਂਦਾ ਹੈ। ਤੁਹਾਡੀ ਕਾਰ ਥੱਲੇ ਕਿਸੇ ਦਾ ਪਾਲਤੂ ਕੁੱਤਾ ਆ ਗਿਆ ਤਾਂ ਉਹ ਕੰਪਲੇਂਟ ਦੇ ਕੇ ਤੁਹਾਡੇ ਤੇ FIR ਦਰਜ ਕਰਾ ਦਿੰਦਾ ਹੈ। ਤੇ ਬੰਦਾ ਮਰੇ ਦਾ ਪਰਚਾ ਨਹੀਂ ਯਾਰ, ਲੋਹੜਾ ਨਹੀਂ ਆ ਗਿਆ। ਇੰਜ ਲੱਗਦਾ ਕਿ ਪੰਜਾਬ ਸਰਕਾਰ ਨੇ ਬਿਲਕੁਲ, ਮੁੱਖ ਮੰਤਰੀ ਪੰਜਾਬ ਨੇ ਗੋਡੇ ਟੇਕਤੇ ਆ ਹਿੰਦੁਸਤਾਨ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਘਿਰਾਓ ਕਰਾਂਗੇ, ਵਿਧਾਨ ਸਭਾ ਚੱਲਣ ਨਹੀਂ ਦਿਆਂਗੇ, ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦ ਦਾ ਦਰਜਾ ਔਰ ਮੁਕੱਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਵਾਂਗੇ।
ਪ੍ਰੋਗਰਾਮ ਕੀ ਹੈ ਜੀ?
ਸੁਨੀਲ ਜਾਖੜ ਨੇ ਜਦੋਂ ਕਾਂਗਰਸ ਸੀ, ਉਦੋਂ ਕਿਸਾਨੀ
ਨੀਤੀ ਨਾ ਕਰੋ। ਕਿਸਾਨ ਦਾ ਪੁੱਤ ਹੈ, 67 ਸਾਲ ਦੀ ਉਮਰ ਤੱਕ, 64 ਸਾਲ ਦੀ ਉਮਰ ਤੱਕ ਕਾਂਗਰਸ ਪਾਰਟੀ 'ਚ ਰਿਹਾ, ਕਿਸਾਨਾਂ ਦੀ ਗੱਲ ਕਰਦਾ ਰਿਹਾ। ਅੱਜ ਡਰ ਲੱਗੇ ਰਹੇ ਨਰਿੰਦਰ ਮੋਦੀ ਚੋਂ, ਕੁਰਸੀ ਤੋਂ ਛੁੱਟੀ ਕਰ ਦੇਣਗੇ। ਇਹੋ ਜਿਹੇ ਪੰਜਾਬ ਦੇ ਲੋਕ ਹੈ। ਇਸੇ ਕਰਕੇ ਤਾਂ ਇਹ ਸੱਤਾ ਸਰਕਾਰ ਤੋਂ ਲੋਕਾਂ ਨੇ ਲਾਂਭੇ ਕਰਤੇ ਇਹ ਲੋਕ।
ਸੀ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ ਪੰਜਾਬ ਪੁਲਿਸ ਹੀ ਦੱਸ ਦਿੰਦੀ। ਪੰਜਾਬ ਪੁਲਿਸ ਤੈਨਾਤ ਹੈ। ਹੁਣ ਐਸਐਸਪੀ ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਉੱਥੇ ਹੀ ਹਾਂ। ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ? ਪਹਿਲਾਂ ਤਾਂ ਇਹ ਵੀ ਦੱਸ ਦੇ। ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ 'ਚ ਹੀ ਸਾਡਾ ਬੰਦਾ ਮਾਰਤਾ? ਉੱਥੇ ਤੈਨਾਤੀ ਦਾ ਕੀ ਫਾਇਦਾ ਹੈ? ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ। ਕਾਂਗਰਸ ਦਾ ਰਾਜ ਹੁੰਦਾ ਸੀ, ਦਿੱਲੀ ਤੱਕ ਛੱਡ ਕੇ ਆਏ ਸੀ ਕਿਸਾਨ ਨੂੰ, ਕਿਸੇ ਨੇ ਹੱਥ ਨਹੀਂ ਲਾਇਆ। 4 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਰਹੇ, ਚਿੜੀ ਨਹੀਂ ਫੜਕੀ। ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ। ਹੁਣ ਉਹ ਕਹਿੰਦੇ ਦਿੱਲੀ ਜਾਣ ਹੀ ਨਹੀਂ ਦਿੰਦਾ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ, ਦਿੱਲੀ ਰਾਜਧਾਨੀ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ। ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ, ਅਸੀਂ ਖਾਲਿਸਤਾਨੀ ਨਹੀਂ, ਅਸੀਂ ਹਿੰਦੁਸਤਾਨੀ।
ਸੀਐਮ ਵੱਲੋਂ 1 ਕਰੋੜ।
ਸ਼ੁਭਕਰਨ ਮੁਰਦਾ ਹੋਵੇ, ਰਾਜਾ ਵੜਿੰਗ ਆਪਦੀ ਨਿੱਜੀ ਜਾਇਦਾਦ ਤੋਂ 2 ਕਰੋੜ ਦੇ ਦੇਗਾ, ਮੋੜ ਕੇ ਵਿਖਾਓ। ਕਰੋੜ ਰੁਪਈਆ ਕਿਹਦਾ ਹੈ? ਸੀਐਮ ਵੱਲੋਂ ਨਹੀਂ, ਪੰਜਾਬ ਸਰਕਾਰ ਦਾ, ਆਮ ਲੋਕਾਂ ਦਾ ਪੈਸਾ ਹੈ। ਜਿਹੜਾ ਇਹ ਪੈਸਾ ਹੁੰਦਾ, ਮੈਂ ਤੁਹਾਨੂੰ ਅੱਜ ਇਸ ਦੱਸ ਦਿਆਂ, ਕਈ ਵਾਰੀ ਭੁਲੇਖਾ ਹੋ ਜਾਂਦਾ ਹੈ। ਇਹ ਪੈਸਾ ਤੁਹਾਡੀ ਬਿਜਲੀ ਦੇ ਬਿੱਲਾਂ ਚੋਂ ਇਕੱਠਾ ਕੀਤਾ ਹੈ। ਇਹ ਪੈਸਾ ਟੈਕਸ, ਰੋਡ ਟੈਕਸ, ਰਜਿਸਟਰੀ, ਜਿਹੜੀ ਰਜਿਸਟਰੀ ਕਰਦੇ ਆ ਉਹਨਾਂ ਚੋਂ, ਜਿਹੜਾ ਗੱਡੀਆਂ ਦਾ ਟੈਕਸ ਲੱਗਦਾ ਹੈ, ਐਕਸਾਈਜ਼ ਸ਼ਰਾਬ ਤੋਂ, ਇਹ ਉਹ ਸਾਰਾ ਪੈਸਾ ਇਕੱਠਾ ਹੁੰਦਾ। ਉਹਦਾ ਮਾਲਕ ਹੁੰਦਾ ਹੈ ਮੁੱਖ ਮੰਤਰੀ, ਜਿਹੜਾ ਵੀ ਬਣ ਜਾਏ। ਉਹ ਕਹਿੰਦਾ ਵੀ ਆਹ ਲਓ ਕਰੋੜ ਰੁਪਈਆ। ਕਿਸੇ ਨੇ ਜੇਬ ਚੋਂ ਦੱਸਣ ਕੀ ਦਿੱਤਾ। ਮੇਰੇ ਕਹਿਣ ਦਾ ਮਤਲਬ ਨੌਕਰੀ ਪੇ ਇਹ ਕੋਈ ਆਸਾਨ ਨਹੀਂ ਹੈ। ਇਹ ਕੋਈ ਕਰੋੜ ਰੁਪਈਆ ਦੇਣਾ, ਇਹਦੇ ਨਾਲ ਭਰਪਾਈ ਨਹੀਂ ਹੈ। ਧੰਨਵਾਦ ਕਰਦਾ ਫੇਰ ਵੀ ਇਸ ਦੇ ਬਾਵਜੂਦ ਵੀ ਧੰਨਵਾਦ, ਤੁਸੀਂ ਕਰੋੜ ਰੁਪਈਆ ਦਿੱਤਾ ਹੈ, ਪਰਚਾ ਦਰਜ ਕਰੋ। ਗੱਲ ਆ ਚੋ ਤੁਹਾਡੇ ਜ਼ਿਲ੍ਹੇ ਦੇ ਹੈ।
ਤੁਹਾਨੂੰ ਕੀ ਲੱਗਦਾ ਜੀ, ਕੀ ਕਾਰਨ ਹੋ ਸਕਦਾ?
ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ, ਪਰਚਾ ਨਹੀਂ ਦੋਗੇ।
ਜੇਸੀਬੀ ਅਤੇ ਪੋਕਲੇਨ ਵੀ ਬਾਰਡਰਾਂ ਤੇ ਜਾਣ ਤੋਂ
ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਵੇਖੋ, ਅਸੀਂ ਜੇਸੀਬੀਆਂ ਰੋਕ ਲੀਆਂ, ਅਸੀਂ ਪੋਕਲੇਨ ਰੋਕ ਲਈ, ਅਸੀਂ ਹੈਡਰੇ ਰੋਕ ਲਏ। ਆਹ ਚਿੱਠੀ ਕੱਢਤੀ ਜੀ ਲੀਗਲ, ਤੁਹਾਡੇ ਸਾਹਮਣੇ ਕੱਢੀ ਹੈ ਪੰਜਾਬ ਦੇ ਡੀਜੀਪੀ ਨੇ। ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹੈ। ਸਰ, 5 ਦਿਨਾਂ ਤੋਂ ਲੋਕ ਸੜਕਾਂ ਤੇ ਆ ਗਏ, ਪਰਚਾ ਨਹੀਂ ਮੈਂ ਦਰਜ ਕੀਤਾ। ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਹਰਸਿਮਰਤ ਕੌਰ ਬਾਦਲ ਵੀ
ਗਿਆ ਚਲੇ ਜਾਓ, ਨਾ ਚਲੇ ਜਾਓ ਵਿਚਾਰੇ ਦਾ, ਪਰ ਸ਼ੁਭਕਰਨ ਦੀ ਲੜਾਈ ਲੜੋ। ਕੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਹੈ ਕਿ ਖੱਟਰ ਤੇ ਅਨਿਲ ਵਿਜ ਸ਼ੁਭਕਰਨ ਦੇ ਕਾਤਲ ਹੈ? ਕੀ ਇਹ ਕਿਹਾ ਕਿ ਅਸੀਂ ਨਰਿੰਦਰ ਮੋਦੀ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ, ਅਮਿਤ ਸ਼ਾਹ ਦੀ ਦਾ? ਅਗਰ ਇਹ ਕਿਹਾ ਹੈ ਤਾਂ ਹਮਦਰਦੀ ਹੈ, ਨਹੀਂ ਤਾਂ ਇਹ ਮਗਰਮੱਛ ਦੇ ਜਿਹੜੇ ਆਂਸੂ ਹੈ, ਅੰਦਰ ਸਮਝੌਤਾ ਹੋਇਆ ਪਿਆ ਹੈ। ਇਹ ਬੋਲਣਗੇ ਤਾਂ ਸਮਝੌਤਾ ਟੁੱਟ ਜਾਏਗਾ। ਇਹ ਦੇਖ ਰਹੇ ਆ ਵੀ ਕਦੋਂ ਚੋਣ ਜਾਬਤਾ ਲੱਗ ਜਾਏ ਤੇ ਕਦੋਂ ਸਮਝੌਤਾ ਕਰ ਲਈਏ। ਇਹ ਲੋਕਾਂ ਨੂੰ ਸਾਰੀ ਸਮਝ ਹੈ।
ਵਿਧਾਨ ਸਭਾ ਸੈਸ਼ਨ ਵੀ ਸ਼ੁਰੂ ਹੋਣ ਜਾ ਰਿਹਾ। ਸੰਗਰੂਰ ਦੇ ਵਿੱਚ ਜਿਹੜਾ ਇਸ ਤਰ੍ਹਾਂ ਸ਼ੁਭਕਰਨ ਦਾ ਕਤਲ ਕੀਤਾ ਗਿਆ, ਕੋਈ ਵੀ ਮਾਮਲਾ ਨਹੀਂ।
ਨਹੀਂ, ਕੁਛ ਨਹੀਂ, ਸਾਰੀ ਕਾਂਗਰਸ ਪਾਰਟੀ ਜਿਸ ਤਰ੍ਹਾਂ ਅੱਜ ਸੰਗਰੂਰ 'ਚ ਧਰਨਾ ਲੱਗਿਆ, ਇਸੇ ਤਰੀਕੇ ਨਾਲ ਇਹ ਧਰਨੇ ਸਮੁੱਚੇ ਪੰਜਾਬ ਦੇ ਵਿੱਚ ਔਰ ਫਿਰ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਵਿਧਾਨ ਸਭਾ ਦੇ ਘਿਰਾਓ ਤੱਕ ਚੱਲਣਗੇ, ਕਿਉਂਕਿ ਅਗਰ ਬਾਰਡਰ ਦੇ ਉੱਪਰ ਇੱਕ ਨੌਜਵਾਨ ਬੱਚੇ ਦੀ, ਕਿਸਾਨ ਦੀ ਅੰਦੋਲਨ ਦੇ ਵਿੱਚ ਡੈਥ ਹੋਈ ਹੈ, ਤਾਂ ਉਹਦੇ ਖਿਲਾਫ ਜਿਹੜੇ ਲੋਕ ਜ਼ਿੰਮੇਵਾਰ ਹੈ, ਚਾਹੇ ਉਹ ਐਸਪੀ ਜੀਂਦ ਦੀ ਗੱਲ ਹੈ ਤੇ ਚਾਹੇ ਗ੍ਰਹਿ ਮੰਤਰੀ ਹਰਿਆਣਾ ਦੀ ਗੱਲ ਹੈ, ਉਹਨਾਂ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹੀ ਸਾਡੀ ਮੰਗ ਹੈ। ਉਹਦੇ ਗੱਲ ਕੀ ਅਸੀਂ ਅੱਜ ਧਰਨਾ ਲਾਇਆ ਹੈ। ਔਰ ਮੈਂ ਇਹ ਸਮਝਦਾ ਕਿ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਕਿ ਪੰਜਾਬ ਸਰਕਾਰ ਨੂੰ ਪਰਚਾ ਕਰਨ ਦੇ ਵਿੱਚ ਦਿੱਕਤ ਆਉਣੀ ਚਾਹੀਦੀ ਹੈ। ਆਪਾਂ ਸਾਰੇ ਪੰਜਾਬ ਦਾ ਇਤਿਹਾਸ ਜਾਣਦੇ ਹਾਂ, ਆਪਾਂ ਸਾਰੇ ਪੰਜਾਬ ਨੂੰ ਸਮਝਦੇ ਹਾਂ, ਆਪਾਂ ਨੂੰ ਇਹ ਵੀ ਪਤਾ ਕਿ ਕਿਸ ਤਰੀਕੇ ਨਾਲ ਪੰਜਾਬ 'ਚ ਪਹਿਲਾਂ ਵੀ ਕਿਸਾਨੀ ਮੋਰਚਾ ਲੱਗਿਆ ਸੀ ਤੇ ਕਿਸ ਤਰ੍ਹਾਂ ਉਸ ਵੇਲੇ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਦੇ ਉਸ ਸੰਘਰਸ਼ ਦੇ ਵਿੱਚ ਸਹਿਯੋਗ ਕੀਤਾ ਸੀ। ਔਰ ਮੈਂ ਇਹ ਸਮਝਦਾ ਕਿ ਅੱਜ ਪੰਜਾਬ ਸਰਕਾਰ ਨੂੰ ਇਸ ਪਰਚਾ ਦਰਜ ਕਰਨ ਦੇ ਵਿੱਚ ਮੂਹਰੇ ਹੋ ਕੇ ਸਹਿਮਤੀ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਅਕਲ ਆ ਸਕੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਹਰਿਆਣਾ ਸਰਕਾਰ ਵੱਲੋਂ ਅੰਨ੍ਹੇਵਾਹ ਜਿਹੜੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਉੱਥੇ, ਕਿ ਜਿਸ ਤਰ੍ਹਾਂ ਕਿਸੇ ਦੁਸ਼ਮਣ ਦੇ ਉੱਤੇ ਅਟੈਕ ਕੀਤਾ ਜਾਂਦਾ?
ਇਹ ਤੋਂ ਪਤਾ ਲੱਗਦਾ ਕਿੰਨੇ ਬੇਰਹਿਮ, ਮਤਲਬ ਕਿੰਨੀ ਬੇਰਹਿਮੀ ਹੈ, ਕਿ ਕਿਹੋ ਜਿਹਾ ਉਹਨਾਂ ਦੇ ਮਨ ਦੇ ਵਿੱਚ ਸੋਚ ਹੋਊਗੀ ਕਿ ਉਹ ਅੱਜ ਜਿਹੜਾ ਕਿਸਾਨ ਇਸ ਦੇਸ਼ ਦਾ ਅੰਨਦਾਤਾ ਹੈ, ਜਿਸ ਕਿਸਾਨ ਨੇ ਇਸ ਦੇਸ਼ ਦੀ ਆਰਥਿਕਤਾ ਦੇ ਵਿੱਚ ਵੱਡੇ ਪੱਧਰ ਦਾ ਯੋਗਦਾਨ ਪਾਇਆ ਹੈ, ਜਿਸ ਕਿਸਾਨ ਦਾ, ਛੋਟੇ ਕਿਸਾਨ ਦਾ ਕਰਜ਼ਾ ਮਾਫ ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਤੇ ਇਹ ਬੀਜੇਪੀ ਦੀ ਸਰਕਾਰ ਬੜੇ ਉਦਯੋਗਪਤੀਆਂ ਦਾ ਕਰਜ਼ਾ ਮਾਫ ਕਰਦੀ ਹੈ ਬੜੇ ਬੜੇ, ਤੇ ਕਿਸਾਨ ਦੇ ਜਦੋਂ ਐਮਐਸਪੀ ਦੀ ਗੱਲ ਆਉਂਦੀ ਹੈ, ਉਸ ਦੇ ਉੱਪਰ ਇਹਨਾਂ ਨੂੰ ਆਰਥਿਕਤਾ ਯਾਦ ਆ ਜਾਂਦੀ ਹੈ। ਤਾਂ ਇਸ ਤੋਂ ਇਹਨਾਂ ਦੀ ਸੋਚ ਪਤਾ ਲੱਗਦੀ ਹੈ।
ਤੁਸੀਂ ਵੀ ਅੱਜ ਐਸਐਸਪੀ ਸੰਗਰੂਰ ਨਾਲ ਗੱਲ ਕੀਤੀ ਹੈ, ਕਿ ਉਮੀਦ ਹੈ ਕੁਝ?
ਨਹੀਂ, ਉਹਨਾਂ ਮੈਂ ਆਪਣੇ ਵੱਲੋਂ ਅਸੀਂ ਸਾਰੇ, ਰਾਜਾ ਜੀ ਨੇ ਵੀ ਕੀਤੀ ਹੈ, ਮੈਂ ਵੀ ਕੀਤੀ ਹੈ, ਔਰ ਅਸੀਂ ਸਾਰੇ ਲੋਕ ਜਿਹੜੀ ਗੱਲ ਲੈ ਕੇ ਆਏ ਹਾਂ, ਉਹਦੀ ਕੰਪਲੇਂਟ ਵੀ ਦਿੱਤੀ ਹੈ। ਉਹਨਾਂ ਨੇ ਮੈਨੂੰ ਇਹੀ ਗੱਲ ਦਾ ਵਿਸ਼ਵਾਸ ਦਿੱਤਾ that he will talk to DGP and he will talk to Chief Minister. ਉਹਨਾਂ ਨੇ ਕਿਹਾ ਕਿ ਮੈਂ ਆਪਣੇ ਹਾਇਰ ਅਪਸ ਨਾਲ ਗੱਲ ਕਰੂੰਗਾ ਤਾਂ ਕਿ ਉਹ ਪਰਚਾ ਹੋ ਸਕੇ।
ਠੀਕ ਹੈ।